ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ Winnipeg Transit 'ਚ ਕਿਵੇਂ ਹਾਇਰ ਹੋ ਸਕਦੇ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਨੂੰ ਕਰ ਲਿਓ ਪ੍ਰੈਸ, ਤਾਂ ਕਿ ਤੁਹਾਨੂੰ ਅਗਲੀ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਆਜੋ ਕਰਦੇ ਹਾਂ ਗੱਲ ਕਿ Winnipeg Transit 'ਚ ਕਿਵੇਂ ਹਾਇਰ ਹੋ ਸਕਦੇ ਆ, ਜਾਂ ਜਿਵੇਂ ਤੁਸੀਂ ਸਿਟੀ ਦੀਆਂ ਬੱਸਾਂ ਦੇਖਦੇ ਹੋ, ਇਹਨਾਂ 'ਚ ਕਿਵੇਂ ਹਾਇਰ ਹੋਇਆ ਜਾ ਸਕਦਾ। ਸਭ ਤੋਂ ਪਹਿਲੀ ਰਿਕੁਆਇਰਮੈਂਟ ਸਾਨੂੰ ਚਾਹੀਦੀ ਹੈ ਡਾਕੂਮੈਂਟ ਐਪਲੀਕੇਸ਼ਨ ਕਰਨ ਲਈ ਕਿਹੜੇ ਕਿਹੜੇ। ਸਭ ਤੋਂ ਪਹਿਲਾਂ ਰੈਜ਼ੂਮੇ। ਇੱਕ ਗੱਲ ਧਿਆਨ ਰੱਖਣੀ ਹੈ, ਰੈਜ਼ੂਮੇ 'ਚ ਫੇਕ ਚੀਜ਼ ਨਹੀਂ ਪਾਉਣੀ, ਕਿਉਂਕਿ ਜਦੋਂ ਇੰਟਰਵਿਊ ਹੋਣਾ ਤਾਂ ਤੁਹਾਡਾ ਸਾਰਾ ਕੁਝ ਇੰਟਰਵਿਊਅਰ ਨੇ ਰੈਜ਼ੂਮੇ 'ਚੋਂ ਪੁੱਛਣਾ। ਹੁਣ ਅਗਲੀ ਗੱਲ, ਤੁਹਾਨੂੰ ਚਾਹੀਦਾ ਕਲਾਸ 5 ਲਾਇਸੈਂਸ, ਮਿਨੀਮਮ 4 ਪੁਆਇੰਟਸ, ਜੇ ਘੱਟ ਨੇ ਤਾਂ ਤੁਹਾਨੂੰ ਓਬਜੈਕਟ ਕਰ ਸਕਦੇ ਆ। ਨੈਕਸਟ ਚੀਜ਼ ਚਾਹੀਦੀ ਹੈ ਤੁਹਾਨੂੰ ਅਬਸਟ੍ਰੈਕਟ, ਜਿਹੜਾ MPI ਤੋਂ ਮਿਲਦਾ $10 ਦਾ, ਤੇ ਉਸ ਤੋਂ ਬਾਅਦ ਚਾਹੀਦਾ DSR, ਇਹਨੂੰ ਕਹਿੰਦੇ ਆ ਡਰਾਈਵਿੰਗ ਸੇਫਟੀ ਰੇਟਿੰਗ। ਇਸ ਚਾਰ ਚੀਜ਼ਾਂ ਜਦੋਂ ਤੁਹਾਡੇ ਕੋਲ ਰੈਡੀ ਹੋ ਗਈਆਂ, then you are ready to fill the application. ਤੁਸੀਂ ਆਪਣੀ ਐਪਲੀਕੇਸ਼ਨ ਫਿਲ ਕਰਨ ਲਈ ਰੈਡੀ ਹੋ। ਹੁਣ ਅਗਲਾ ਸਟੈਪ ਹੈ ਐਪਲੀਕੇਸ਼ਨ ਫਿਲ ਕਰਨੀ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਦੋ ਤਰੀਕਿਆਂ ਨਾਲ ਆਪਾਂ ਐਪਲੀਕੇਸ਼ਨ ਫਿਲ ਕਰ ਸਕਦੇ ਸੀ, ਆਨਲਾਈਨ ਜਾਂ ਆਫਲਾਈਨ। ਪਰ ਹੁਣ ਇਹਨਾਂ ਨੇ ਆਫਲਾਈਨ ਸਿਸਟਮ ਬੰਦ ਕਰਤਾ ਤੇ ਤੁਸੀਂ ਆਨਲਾਈਨ ਜਾ ਕੇ ਆਪਣੀ ਐਪਲੀਕੇਸ਼ਨ ਫਿਲ ਕਰਨੀ ਹੈ। ਉਹਦੇ ਲਈ ਕੀ ਹੈ, ਮੈਂ ਤੁਹਾਨੂੰ ਵੈਬਸਾਈਟ ਦਾ ਲਿੰਕ ਵੀ ਦੇ ਦੂੰਗਾ ਡਿਸਕ੍ਰਿਪਸ਼ਨ 'ਚ, ਤੇ ਨਾਲ ਕੀ ਹੈ, ਤੁਸੀਂ ਸਿੱਧਾ ਵੀ Winnipeg Transit /career ਕਰੋਗੇ ਤਾਂ ਤੁਹਾਨੂੰ ਉਹਦੀਆਂ ਪੋਸਟਾਂ ਸ਼ੋ ਹੋ ਜਾਣਗੀਆਂ, ਤੇ ਉੱਥੇ ਬੱਸ ਆਪਰੇਟਰ ਕਰਕੇ ਪੋਸਟ ਹੁੰਦੀ ਹੈ, ਉਹਦੇ ਤੁਸੀਂ ਜਾ ਕੇ ਆਪਣੀ ਐਪਲੀਕੇਸ਼ਨ ਜਿਹੜੀ ਆ ਉਹ ਫਿਲ ਕਰ ਦੇਣੀ ਹੈ। ਮਿਨੀਮਮ ਕਹਿੰਦੇ ਆ ਕਿ ਵੀ ਤੁਹਾਡੇ ਕੋਲ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਡਰਾਈਵਿੰਗ ਦਾ, ਪਰ ਤੁਹਾਡੇ ਕੋਲ ਘੱਟ ਐਕਸਪੀਰੀਅੰਸ ਹੈ, ਅਗਰ ਤੁਸੀਂ ਕਾਰ ਵਗੈਰਾ ਚਲਾਈ ਹੈ ਤਾਂ ਤੁਹਾਨੂੰ ਉਹ ਤੁਹਾਡੇ ਲਈ ਅਸੈਟ ਆ, ਜਾਂ ਤੁਸੀਂ Amazon ਵਗੈਰਾ ਕੰਮ ਕੀਤਾ ਤਾਂ ਤੁਹਾਨੂੰ ਇਹ ਪ੍ਰਾਇਓਰਟਾਈਜ਼ ਕਰ ਦਿੰਦੇ ਆ। ਹੁਣ ਅੱਗੇ ਕੀ ਹੈ, ਜਦੋਂ ਤੁਸੀਂ ਆਪਣੀ ਐਪਲੀਕੇਸ਼ਨ ਸਬਮਿਟ ਕਰਤੀ ਤਾਂ ਅਗਲਾ ਸਟੈਪ ਹੈ ਤੁਸੀਂ ਵੇਟ ਕਰਨਾ ਹੁੰਦਾ। ਜਦੋਂ ਅਸੀਂ ਹਾਇਰ ਹੋਏ ਸੀਗੇ ਤਾਂ ਉਦੋਂ ਵੇਟਿੰਗ ਟਾਈਮ 6 ਮਹੀਨੇ, 7-8 ਮਹੀਨੇ ਸੀਗਾ, ਪਰ ਅੱਜ ਕੱਲ੍ਹ ਕਹਿੰਦੇ ਆ ਕਿ 2-2.5 ਮਹੀਨੇ 'ਚ ਤੁਹਾਡੀ ਐਪਲੀਕੇਸ਼ਨ ਜਿਹੜੀ ਹੈ ਪਿਕ ਹੋ ਜਾਂਦੀ ਹੈ। ਉਸ ਤੋਂ ਅਗਲਾ ਸਟੈਪ ਕੀ ਹੈ, ਤੁਹਾਨੂੰ HR ਦੀ ਜਾਂ ਤਾਂ ਕਾਲ ਆਊਗੀ ਜਾਂ ਫਿਰ ਈਮੇਲ ਆਊਗੀ। ਈਮੇਲ 'ਚ ਕੀ ਹੈ, ਤੁਹਾਨੂੰ ਕਿਹਾ ਹੋਊਗਾ ਕਿ ਵੀ ਤੁਹਾਡੀ ਐਪਲੀਕੇਸ਼ਨ ਪਿਕ ਹੋ ਗਈ ਤੇ ਆਹ ਕੁਛ ਡੇਟਸ ਆ, ਇਹਨਾਂ 'ਚੋਂ ਵੀ ਡੇਟ, ਕੋਈ ਵੀ ਟਾਈਮ ਤੁਸੀਂ ਪਿਕ ਕਰ ਸਕਦੇ ਹੋ। ਜਿਵੇਂ ਤੁਸੀਂ ਉਹ ਆਪਣਾ ਡੇਟ ਤੇ ਟਾਈਮ ਆਪਣੇ ਰਿਟਨ ਟੈਸਟ ਦਾ ਪਿਕ ਕੀਤਾ ਤਾਂ ਉਹਦੇ ਅਕੋਰਡਿੰਗ ਤੁਹਾਨੂੰ ਸਕੇਜੂਲ ਮਿਲ ਜੂਗਾ ਕਿ ਤੁਸੀਂ ਇਸ ਟਾਈਮ ਤੇ ਆ ਕੇ ਆਪਣਾ ਰਿਟਨ ਟੈਸਟ ਦੇ ਸਕਦੇ ਹੋ। ਹੁਣ ਸਾਡਾ ਕੰਮ ਹੈਗਾ ਕਿ ਰਿਟਨ ਟੈਸਟ 'ਚ ਹੁੰਦਾ ਕੀ ਹੈ। ਮੈਂ ਸੋਚਦਾ ਵੀ ਥੋੜ੍ਹਾ ਦੱਸ ਦੇਣਾ ਚਾਹੁੰਦਾ ਤੁਹਾਨੂੰ ਕਿ ਰਿਟਨ ਟੈਸਟ 'ਚ ਕੀ ਹੈ। ਇੱਕ ਜਿਹੜਾ ਤੁਹਾਡਾ ਰਿਟਨ ਟੈਸਟ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੀ ਤੁਹਾਨੂੰ ਮੈਪ ਰੀਡਿੰਗ ਸਕਿੱਲ ਤੇ ਮੇਨ ਮੇਨ ਪੁਆਇੰਟ ਸਿਟੀ ਦੇ। ਤੇ ਹੁਣ ਇਹਦੇ ਕੁਐਸਚਨ ਕਿਵੇਂ ਦੇ ਹੁੰਦੇ ਆ? ਇਹ 'ਚ ਹੁੰਦਾ ਕਿ ਵੀ ਜਿਵੇਂ ਤੁਹਾਨੂੰ ਇਹ ਚੈੱਕ ਕਰਦੇ ਆ ਕਿ ਵੀ ਤੁਹਾਨੂੰ ਵਨ ਵੇ ਸਟਰੀਟਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਹੈ, ਤੁਸੀਂ ਆਇਡੈਂਟੀਫਾਈ ਕਰ ਸਕਦੇ ਹੋ। ਕਿਵੇਂ ਦੇ ਕੁਐਸਚਨ ਹੁੰਦੇ ਆ ਵੀ ਜਿਵੇਂ ਤੁਹਾਨੂੰ ਕਹਿਣਗੇ ਕਿ ਤੁਸੀਂ ਆਹ ਲੋਕੇਸ਼ਨ ਤੇ ਖੜ੍ਹੇ ਹੋ ਤੇ ਤੁਸੀਂ ਆਹ ਲੋਕੇਸ਼ਨ ਤੇ ਜਾਣਾ ਮੈਪ ਦੇ ਉੱਪਰ, ਤੇ ਤੁਹਾਨੂੰ ਪੁੱਛਣਗੇ ਤੁਸੀਂ ਕਿੰਨੇ ਰਾਈਟ ਟਰਨ ਲਓਗੇ ਉੱਥੇ ਪਹੁੰਚਣ ਲਈ। ਉਹਦੇ 'ਚ ਇਹ ਚੈੱਕ ਕਰਿਆ ਜਾਂਦਾ ਕਿ ਤੁਹਾਨੂੰ ਪਤਾ ਵੀ ਕਿਹੜੀ ਸਟਰੀਟ ਵਨ ਵੇ ਹੈ, ਕਿਹੜੀ ਟੂ ਵੇ ਹੈ। ਇਹਦੇ 'ਚ ਇਹ ਚੈੱਕ ਕੀਤਾ ਜਾਂਦਾ। ਦੂਜੀ ਗੱਲ ਇਹ ਪੁੱਛੀ ਜਾਂਦੀ ਹੈ ਕਈ ਵਾਰੀ ਕਿ ਵੀ ਕੋਈ ਪਰਟੀਕੂਲਰ, ਜਿਵੇਂ ਸਪੋਜ਼ ਕਰੋ ਸੈਵਨ ਓਕ ਹਸਪੀਟਲ ਪੁੱਛ ਲਿਆ, ਠੀਕ ਹੈ, ਤਾਂ ਉੱਥੇ ਪੁੱਛਿਆ ਵੀ ਕਿਹੜੀ ਬੱਸ ਜਾਊਗੀ। ਇਸ ਤਰ੍ਹਾਂ ਦੇ ਕੁਝ ਕੁਐਸਚਨ ਤੁਹਾਨੂੰ ਜਿਹੜਾ ਰਿਟਨ ਟੈਸਟ ਆ ਉਹਦੇ 'ਚ ਪੁੱਛੇ ਜਾਂਦੇ ਆ। ਮਤਲਬ ਤੁਹਾਡੀ ਸਿਟੀ ਦੀ ਨੌਲੇਜ ਜਿਹੜੀ ਹੈ ਉਹ ਚੈੱਕ ਕੀਤੀ ਜਾਂਦੀ ਹੈ ਰਿਟਨ ਟੈਸਟ 'ਚ। ਬਾਅਦ ਕੀ ਹੈ, ਜਦੋਂ ਤੁਸੀਂ ਟੈਸਟ ਦੇਤਾ, ਫਿਰ ਤੁਸੀਂ ਵੇਟ ਕਰਨਾ ਹੁੰਦਾ ਤੇ ਫਿਰ ਤੁਹਾਨੂੰ HR ਕਾਲ ਕਰਦਾ ਕਿ ਵੀ ਤੁਸੀਂ ਟੈਸਟ ਪਾਸ ਕਰਤਾ। ਫਿਰ ਅੱਗੇ ਦੋ ਸਟੈਪ ਹੋਰ ਆ, ਇੱਕ ਇੰਟਰਵਿਊ ਤੇ ਇੱਕ ਇਨ ਵਹੀਕਲ ਇਨਸਪੈਕਸ਼ਨ। ਇੰਟਰਵਿਊ 'ਚ ਕੀ ਹੁੰਦਾ? ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਆਪਣੇ ਰੈਜ਼ਿਊਮੇ 'ਚ ਉਹੀ ਚੀਜ਼ ਪਾਇਓ ਜੋ ਤੁਸੀਂ ਕੀਤੀ ਹੈ। ਹੁਣ ਤੁਹਾਨੂੰ ਉਸੇ ਤਰ੍ਹਾਂ ਰਿਟਨ ਟੈਸਟ ਦੀ ਤਰ੍ਹਾਂ ਡੇਟ ਤੇ ਟਾਈਮ ਦਿੱਤੇ ਜਾਂਦੇ ਆ ਕਿ ਵੀ ਆਪਣੇ ਇੰਟਰਵਿਊ ਦੇ ਲਈ ਕੋਈ ਵੀ ਟਾਈਮ ਤੇ ਡੇਟ ਪਿਕ ਕਰ ਲਓ। ਤੁਸੀਂ ਉਹ ਪਿਕ ਕਰ ਲਈ ਤਾਂ ਤੁਸੀਂ ਆਪਣੇ ਉਸ ਟਾਈਮ ਤੇ ਜਾਂਦੇ ਹੋ ਤੇ ਇੱਕ ਇੰਟਰਵਿਊਅਰ ਤੁਹਾਡਾ ਇੰਟਰਵਿਊ ਲੈਂਦਾ। ਉਹ ਤਕਰੀਬਨ ਕਹਿ ਲਓ ਕਿ 10 ਮਿੰਟ ਤੋਂ ਲੈ ਕੇ 20 ਮਿੰਟ ਦੇ ਵਿੱਚ ਵਿੱਚ ਹੋ ਸਕਦਾ ਤੇ ਜੋ ਵੀ ਤੁਹਾਡੇ ਰੈਜ਼ਿਊਮੇ 'ਚ ਲਿਖਿਆ ਤੁਸੀਂ, ਉਹਦੇ ਰਿਗਾਰਡਿੰਗ ਹੀ ਤੁਹਾਡੇ ਤੋਂ ਕੁਐਸਚਨ ਪੁੱਛੇ ਜਾਣਗੇ, ਬਾਹਰੋਂ ਕੁਝ ਨਹੀਂ ਆਊਗਾ। ਜੋ ਤੁਸੀਂ ਰੈਜ਼ਿਊਮੇ 'ਚ ਲਿਖਿਆ ਕਿ ਤੁਸੀਂ ਕਿੱਥੇ ਕੰਮ ਕੀਤਾ, ਠੀਕ ਹੈ। ਤੁਹਾਨੂੰ ਕ੍ਰਾਸ ਕੁਐਸਚਨਿੰਗ ਹੁੰਦੀ ਆ, ਤੁਹਾਨੂੰ ਕਸਟਮਰ ਸਰਵਿਸ ਪੁੱਛੀ ਜਾਂਦੀ ਆ। ਇਹ ਸਭ ਤੋਂ ਵੱਡਾ ਕੁਐਸਚਨ ਹੈ ਕਿ ਤੁਹਾਡੀ ਕਸਟਮਰ ਸਰਵਿਸ ਕੀ ਹੈ। ਤੁਹਾਡੇ ਉਹ ਜਿੰਨੇ ਮਿੰਟ ਵੀ, 5 minute, 10 minute, 15 minute interview ਹੋਊਗੀ, ਉਹਦੇ 'ਚ ਤੁਹਾਡੀ ਕਸਟਮਰ ਸਰਵਿਸ ਦੀ ਸਕਿੱਲ ਚੈੱਕ ਕੀਤੀ ਜਾਊਗੀ ਕਿ ਤੁਹਾਡੇ 'ਚ ਪੇਸ਼ੈਂਸ ਕਿੰਨਾ ਹੈ, ਤੁਸੀਂ ਕਿੰਨੀ ਵਧੀਆ ਤਰੀਕੇ ਨਾਲ ਹੱਲ ਕੀਤਾ ਕਿਸੇ ਸਿਚੁਏਸ਼ਨ ਨੂੰ। ਹੁਣ ਉਸ ਤੋਂ ਬਾਅਦ ਫਿਰ ਹੁੰਦਾ ਇਨ ਵਹੀਕਲ ਇਨਸਪੈਕਸ਼ਨ। ਇਨ ਵਹੀਕਲ ਇਨਸਪੈਕਸ਼ਨ 'ਚ ਕੀ ਹੁੰਦਾ? ਇੱਕ ਇੰਸਟ੍ਰਕਟਰ ਹੁੰਦਾ, ਇੱਕ ਤੁਸੀਂ ਹੁੰਦੇ ਹੋ। ਇੰਸਟ੍ਰਕਟਰ ਤੁਹਾਨੂੰ ਪਹਿਲਾਂ ਸਾਰਾ ਕੁਝ ਦੱਸਦਾ ਕਿ ਤੁਸੀਂ ਕਿਵੇਂ ਬੱਸ ਚਲਾਉਣੀ ਹੈ ਤੇ ਫਿਰ ਬੱਸ ਤੁਸੀਂ ਉੱਥੇ ਛੋਟਾ ਜਿਹਾ ਏਰੀਆ ਬਣਿਆ ਹੋਇਆ, ਉੱਥੇ ਜਾ ਕੇ ਬੱਸ ਚਲਾ ਕੇ ਉਹਨੂੰ ਦਿਖਾ ਦੇਣੀ ਹੁੰਦੀ ਹੈ। ਤੁਹਾਡਾ ਕੰਮ ਡਨ ਹੋ ਗਿਆ। ਇਹ ਸਾਰੀਆਂ ਰਿਕੁਆਇਰਮੈਂਟ ਕੰਪਲੀਟ ਕਰਨ ਤੋਂ ਬਾਅਦ ਅਗਲਾ ਸਟੈਪ ਹੁੰਦਾ, HR ਦੀ ਤੁਹਾਨੂੰ ਈਮੇਲ ਆਉਂਦੀ ਹੈ, ਕਈ ਵਾਰ ਕਾਲ ਵੀ ਆਉਂਦੀ ਹੈ ਤੇ ਉਹਦੇ 'ਚ ਕੀ ਹੈ, ਉਹ ਤੁਹਾਨੂੰ ਪੁੱਛਦੇ ਆ ਕਿ ਵੀ ਤੁਹਾਨੂੰ ਅਸੀਂ ਸਿਲੈਕਟ ਕਰ ਲਿਆ। ਇਹਦੇ 'ਚ ਤੁਹਾਨੂੰ ਦੱਸਿਆ ਹੁੰਦਾ ਫਿਰ ਕਿ ਵੀ ਟ੍ਰਾਂਜ਼ਿਟ 'ਚ ਈਵਨਿੰਗ ਸ਼ਿਫਟਸ ਹੁੰਦੀਆਂ, ਨਾਈਟ ਸ਼ਿਫਟ ਹੁੰਦੀਆਂ, ਅਰਲੀ ਮਾਰਨਿੰਗ ਹੁੰਦਾ, ਸਪਲਿਟ ਹੁੰਦੀ ਆ। ਸਪਲਿਟ ਹੁੰਦੀ ਆ ਵੀ 4 ਘੰਟੇ ਪਹਿਲਾਂ ਕੰਮ ਕਰ ਲਿਆ, 4 ਘੰਟੇ ਬਾਅਦ 'ਚੋਂ ਕੰਮ ਕਰ ਲਿਆ। ਇਹ ਸਾਰੀਆਂ ਚੀਜ਼ਾਂ ਤੁਹਾਨੂੰ HR phone ਤੇ ਦੱਸ ਦਿੰਦਾ ਤੇ ਤੁਹਾਨੂੰ ਤੁਹਾਡਾ ਪੇ ਸਕੇਲ ਦੱਸਦਾ ਕਿ ਤੁਹਾਡੀ ਪੇ ਇੰਨੇ ਤੋਂ ਸਟਾਰਟ ਹੋਣੀ ਆ ਤੇ ਇੰਨੇ ਤੱਕ ਜਾਣੀ ਆ ਤੇ ਤੁਹਾਨੂੰ ਇੰਨੇ ਸਾਲ ਤੋਂ ਬਾਅਦ ਫੁੱਲ ਪੇ ਮਿਲਣੀ ਆ। ਉਹ ਸਾਰਾ ਤੁਹਾਨੂੰ HR explain ਕਰ ਦਿੰਦਾ ਤੇ ਫਿਰ ਤੁਹਾਨੂੰ ਪੁੱਛਦਾ ਕਿ ਵੀ ਤੁਸੀਂ ਇਸ ਪੋਜੀਸ਼ਨ ਨੂੰ ਐਕਸੈਪਟ ਕਰਦੇ ਹੋ? ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਐਕਸੈਪਟ ਕਰਨਾ ਹੈ ਕਿ ਰਿਜੈਕਟ ਕਰਨਾ। ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਤੁਸੀਂ ਉਹਨੂੰ ਐਕਸੈਪਟ ਕਰ ਲਿਆ ਤੇ ਫਿਰ ਤੁਹਾਨੂੰ HR ਕਹਿੰਦਾ ਕਿ ਵੀ ਹੁਣ ਤੁਹਾਨੂੰ ਨੈਕਸਟ ਈਮੇਲ ਆਊਗੀ ਕਿ ਤੁਹਾਡੀ ਟ੍ਰੇਨਿੰਗ ਕਦੋਂ ਸਟਾਰਟ ਹੋਣੀ ਹੈ ਤੇ ਤੁਹਾਨੂੰ ਹਰ ਮਿੰਟ ਜੋ ਵੀ ਤੁਸੀਂ ਉੱਥੇ ਲਾਓਗੇ ਉਹ ਤੁਹਾਨੂੰ ਪੇ ਹੋਣਾ। ਤੁਹਾਡੀ ਸਾਰੀ ਟ੍ਰੇਨਿੰਗ, ਜੋ ਵੀ ਤੁਸੀਂ ਉੱਥੇ ਓਰੀਐਂਟੇਸ਼ਨ ਲਈ ਜਾਓਗੇ, ਹਰ ਮਿੰਟ ਮਿੰਟ ਤੁਹਾਨੂੰ ਪੇ ਹੋਣਾ ਟ੍ਰਾਂਜ਼ਿਟ ਵੱਲੋਂ ਤੇ ਮਤਲਬ ਤੁਹਾਡਾ ਕੋਈ ਵੀ ਚੀਜ਼ ਫ੍ਰੀ ਨਹੀਂ ਹੈਗੀ। ਫਿਰ ਉਸ ਤੋਂ ਬਾਅਦ ਨੈਕਸਟ ਆ ਜਾਂਦਾ ਟ੍ਰੇਨਿੰਗ ਮੋਡਿਊਲ। ਟ੍ਰੇਨਿੰਗ ਮੋਡਿਊਲ ਕੀ ਹੁੰਦਾ ਕਿ ਵੀ ਤੁਹਾਨੂੰ ਹੋ ਸਕਦਾ ਵੀ 3-4 ਹਫ਼ਤਿਆਂ ਬਾਅਦ ਬੁਲਾ ਲੈਣ ਜਾਂ 6 ਹਫ਼ਤਿਆਂ ਬਾਅਦ ਜਾਂ 2 ਮਹੀਨਿਆਂ ਬਾਅਦ, ਜਦੋਂ ਵੀ ਤੁਹਾਡੀ ਵਾਰੀ ਆਊਗੀ ਤੁਹਾਨੂੰ ਬੁਲਾ ਲਿਆ ਜਾਂਦਾ ਕਿ ਵੀ ਆਹ ਤੁਹਾਡੀ ਟ੍ਰੇਨਿੰਗ ਦਾ ਮੋਡਿਊਲ ਹੈ। ਮੰਡੇ ਟੂ ਫਰਾਈਡੇ ਚੱਲਦੀ ਆ, ਸੈਟਰਡੇ ਸੰਡੇ ਤੁਹਾਡਾ ਆਫ ਹੁੰਦਾ। 8 ਘੰਟੇ ਤੁਸੀਂ ਉੱਥੇ ਰਹਿਣਾ ਹੁੰਦਾ। 8 ਵਜੇ ਸਟਾਰਟ ਹੁੰਦੀ ਹੈ ਕਲਾਸ ਤੇ 4 ਵਜੇ ਡਨ ਹੋ ਜਾਂਦੀ ਹੈ। ਉਹਦੇ 'ਚ ਕੀ ਹੈ, 6 ਹਫ਼ਤੇ ਕਲਾਸ ਹੁੰਦੀ ਹੈ।
ਉਸ 6 ਹਫ਼ਤਿਆਂ 'ਚ ਤੁਹਾਨੂੰ ਹਰ ਚੀਜ਼ ਸਿਖਾ ਦਿੱਤੀ ਜਾਂਦੀ ਹੈ, ਤੁਹਾਨੂੰ ਬੱਸ ਚਲਾਉਣਾ, ਠੀਕ ਹੈ। ਤੁਹਾਡੇ ਰਿਟਨ ਟੈਸਟ ਹੁੰਦੇ ਆ ਤਕਰੀਬਨ 5-6 ਦੇ ਕਰੀਬ, ਪਰ ਤੁਸੀਂ ਘਬਰਾਉਣਾ ਨਹੀਂ, ਹਰ ਟੈਸਟ ਦੀ ਤਿਆਰੀ ਉਹ ਕਲਾਸ 'ਚ ਕਰਾ ਦਿੰਦੇ ਆ ਤੁਹਾਨੂੰ ਤੇ ਤੁਸੀਂ ਸਾਰੀ ਚੀਜ਼ ਉਸ ਟੈਸਟਾਂ ਦੀ ਪ੍ਰਪੇਅਰ ਕਰ ਲੈਣੀ ਹੁੰਦੀ ਹੈ। ਜਿਵੇਂ ਆਪਾਂ ਗੱਲ ਕੀਤੀ ਸੀ ਕਿ ਤੁਹਾਨੂੰ ਅਪਲਾਈ ਕਰਨ ਲਈ ਕਲਾਸ 5 ਲਾਇਸੈਂਸ ਚਾਹੀਦਾ, ਪਰ ਤੁਸੀਂ ਕਲਾਸ 5 ਤੇ ਬੱਸ ਨਹੀਂ ਚਲਾ ਸਕਦੇ, ਉਹਦੇ ਲਈ ਤੁਹਾਨੂੰ ਕਲਾਸ 2 ਲਾਇਸੈਂਸ ਚਾਹੀਦਾ। ਹੁਣ ਉਹਦੇ ਲਈ ਕੀ ਹੈ, ਜੇ ਤਾਂ ਤੁਹਾਡੇ ਕੋਲ ਕਲਾਸ 1 ਹੈਗਾ, ਇਹ ਤੁਹਾਡੇ ਲਈ ਅਸੈਟ ਹੈ, ਤੁਹਾਨੂੰ ਕੁਝ ਨਹੀਂ ਕਰਨ ਦੀ ਲੋੜ। ਜੇ ਤੁਹਾਡੇ ਕੋਲ ਕੱਲਾ ਕਲਾਸ 5 ਹੈ, ਤਾਂ ਤੁਸੀਂ ਕੀ ਕਰਨਾ, ਕਲਾਸ 2 ਦਾ ਨੌਲੇਜ ਟੈਸਟ ਦੇਣਾ ਤੁਸੀਂ ਤੇ ਏਅਰ ਬ੍ਰੇਕ ਦਾ ਟੈਸਟ ਦੇਣਾ। ਇਹ ਦੋ ਟੈਸਟ ਮੈਂਡੇਟਰੀ ਹੁੰਦੇ ਆ, ਤੁਹਾਨੂੰ ਟ੍ਰੇਨਿੰਗ ਤੋਂ ਪਹਿਲਾਂ ਜਾਂ ਇੰਟਰਵਿਊ ਤੋਂ ਪਹਿਲਾਂ ਤੁਸੀਂ ਇਹ ਦੇਣੇ ਹੁੰਦੇ ਆ। ਇਹ ਜਦੋਂ ਤੁਸੀਂ ਦੋਨੋਂ ਕਲੀਅਰ ਕਰ ਲਏ, ਤਾਂ ਫਿਰ ਤੁਹਾਨੂੰ ਅਗਲੇ ਪ੍ਰੋਸੈਸ ਲਈ ਬੁਲਾਇਆ ਜਾਂਦਾ। ਤੁਸੀਂ ਏਅਰ ਬ੍ਰੇਕ ਕਲੀਅਰ ਕਰਨਾ ਹੁੰਦਾ ਉੱਥੇ, ਉਹਨਾਂ ਦਾ ਆਪਣਾ ਸਿਸਟਮ ਹੈ, ਤੇ ਉਹਨਾਂ ਦਾ ਕਲਾਸ 2 ਰੋਡ ਟੈਸਟ ਤੁਸੀਂ ਕਲੀਅਰ ਕਰਨਾ ਹੁੰਦਾ। ਚਾਹੇ ਤੁਸੀਂ ਕਲਾਸ 1 ਕੈਰੀ ਕਰਦੇ ਹੋ, ਪਰ ਤੁਹਾਨੂੰ ਇਹਨਾਂ ਦੇ ਟੈਸਟ ਕਲੀਅਰ ਕਰਨੇ ਪੈਣਗੇ, ਏਅਰ ਬ੍ਰੇਕ ਵੀ ਤੇ ਨਾਲ ਨਾਲ ਕਲਾਸ 2 ਵੀ, ਕਿਉਂਕਿ ਇਹਨਾਂ ਦਾ ਆਪਣਾ ਸਿਸਟਮ ਹੈ ਤੇ ਇਹ ਹੀ ਤੁਹਾਨੂੰ ਕਲਾਸ 2 ਲਾਇਸੈਂਸ ਬਣਵਾ ਕੇ ਦੇ ਦਿੰਦੇ ਆ। ਇਹ ਤੁਹਾਡੀ ਕੋਈ ਟੈਨਸ਼ਨ ਨਹੀਂ ਕਿ ਅਸੀਂ ਕਿਵੇਂ ਕਰਾਂਗੇ ਜਾਂ ਕਿਵੇਂ ਚੱਲੂਗਾ ਕੰਮ, ਇਹ ਤੁਹਾਨੂੰ ਸਾਰੀ ਪ੍ਰੈਪਰੇਸ਼ਨ ਕਰਾਉਂਦੇ ਆ। ਜਦੋਂ ਤੁਸੀਂ ਟ੍ਰੇਨਿੰਗ ਖਤਮ ਕਰ ਲਈ, ਕਲਾਸ 2 ਲਾਇਸੈਂਸ ਕਲੀਅਰ ਕਰ ਲਿਆ, ਇਹਨਾਂ ਦਾ ਰੋਡ ਟੈਸਟ, ਤਾਂ ਫਿਰ ਕੀ ਹੈ, ਫਿਰ ਤੁਹਾਨੂੰ ਅਗਲਾ ਸਟੈਪ ਹੁੰਦਾ ਤੁਸੀਂ ਰੂਟ ਟ੍ਰੇਨਿੰਗ ਕਰਨੀ ਹੁੰਦੀ ਆ। ਜਾਂ ਕਹਿ ਲਓ ਰੂਟ ਟ੍ਰੇਨਿੰਗ 'ਚ ਕੀ ਹੁੰਦਾ ਕਿ ਇੱਕ ਡਰਾਈਵਰ, ਸੀਨੀਅਰ ਡਰਾਈਵਰ ਤੁਹਾਡੇ ਨਾਲ ਹੋਊਗਾ ਤੇ ਤੁਹਾਨੂੰ ਉਹ ਡਰਾਈਵਰ ਜਿਹੜਾ ਤੁਹਾਨੂੰ ਬੱਸ ਚਲਾਉਣ ਵੀ ਦੇ ਸਕਦਾ, ਜਾਂ ਫਿਰ ਕਈ ਵਾਰੀ ਡਰਾਈਵਰ ਬੱਸ ਚਲਾਉਣ ਨਹੀਂ ਵੀ ਦਿੰਦੇ, ਪਰ ਉਹ ਤੁਹਾਡਾ ਇੱਕ ਪਰਫੋਰਮਾ ਹੁੰਦਾ, ਉਹ ਤੁਹਾਨੂੰ ਭਰ ਕੇ ਦੇਣਾ ਹੁੰਦਾ ਕਿ ਬੰਦੇ ਦਾ ਡਰਾਈਵਿੰਗ ਸਕਿੱਲ ਕਿਵੇਂ ਹੈ, ਇਹਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਨਹੀਂ ਰੱਖਿਆ, ਤੇ ਉਹ ਸਾਰੀ ਚੀਜ਼ ਦਾ ਇੱਕ ਫਾਰਮ ਦੇ ਵਿੱਚ ਉਸ ਆਪਰੇਟਰ ਨੇ ਭਰ ਕੇ ਦੇ ਦੇਣੀ ਹੁੰਦੀ ਹੈ ਤੇ ਉਹ ਤੁਸੀਂ ਲੈ ਕੇ ਆਪਣੇ ਡਿਸਪੈਚ ਤੇ ਜਮ੍ਹਾਂ ਕਰਾ ਦੇਣੀ ਹੈ। ਜਾਂ ਫਿਰ ਕਈ ਵਾਰੀ ਉਹ ਖੁਦ ਆਪਰੇਟਰ ਕਹਿੰਦਾ ਵੀ ਕੋਈ ਨਾ, ਮੈਂ ਜਮ੍ਹਾਂ ਕਰਾ ਦੂੰਗਾ, ਤੂੰ ਜਾ। ਹੁਣ ਰੂਟ ਟ੍ਰੇਨਿੰਗ ਤੋਂ ਬਾਅਦ ਤੁਹਾਡਾ ਅਗਲਾ ਸਟੈਪ ਹੈ ਬੁੱਕਡ ਅਹੈੱਡ। ਬੁੱਕਡ ਅਹੈੱਡ ਹੁੰਦਾ ਕੀ ਹੈ? ਇਹ ਤੁਹਾਡਾ 5 ਤੋਂ ਲੈ ਕੇ 6 ਹਫ਼ਤਿਆਂ ਤੱਕ ਹੁੰਦਾ, 5 ਦਾ ਵੀ ਹੋ ਸਕਦਾ, 6 ਦਾ ਵੀ ਹੋ ਸਕਦਾ। ਇਹਦੇ 'ਚ ਕੀ ਹੈ, ਤੁਹਾਨੂੰ ਆਪ ਤੁਸੀਂ ਇਕੱਲਿਆਂ ਨੇ ਬੱਸ ਚਲਾਉਣੀ ਹੈ ਤੇ ਇੱਕ ਦਿਨ ਪਹਿਲਾਂ ਤੁਹਾਨੂੰ ਕੰਮ ਪਤਾ ਲੱਗ ਜਾਂਦਾ, ਮਤਲਬ ਜਿਹੜਾ ਕੰਮ ਤੁਸੀਂ ਕੱਲ੍ਹ ਨੂੰ ਕਰਨਾ ਉਹ ਅੱਜ ਪਤਾ ਲੱਗ ਜਾਊਗਾ। ਤੇ ਇਹਦੇ 'ਚ ਕੀ ਹੁੰਦਾ, ਇੱਕ ਵੀਕ ਨਾਈਟ ਚੱਲਦਾ ਤੇ ਇੱਕ ਵੀਕ ਡੇ ਚੱਲਦਾ ਤੇ ਤੁਹਾਨੂੰ ਹਰ ਤਰ੍ਹਾਂ ਦਾ ਕੰਮ ਮਿਲਦਾ ਇਹਦੇ 'ਚ, late night, early night, early morning, ਪੂਰੀ ਜੋ ਤੁਸੀਂ ਟ੍ਰਾਂਜ਼ਿਟ 'ਚ ਕਰਨਾ ਹੈ ਕੰਮ, ਉਹ ਤੁਹਾਨੂੰ ਸਾਰਾ ਇਹਨਾਂ 5-6 ਵੀਕਾਂ 'ਚ ਸਿਖਾ ਦਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਤੁਹਾਡਾ ਰਿਪੋਰਟ ਦਾ ਪ੍ਰੋਸੈਸ ਸਟਾਰਟ ਹੋ ਜਾਂਦਾ, ਮਤਲਬ ਤੁਸੀਂ ਜਾ ਕੇ ਬੈਠਣਾ ਹੁੰਦਾ ਤੇ ਤੁਹਾਨੂੰ ਬਾਈ ਕਾਲ ਕੰਮ ਮਿਲਦਾ। ਕਈ ਵਾਰੀ ਤੁਸੀਂ ਫ੍ਰੀ ਵੀ ਬਹਿ ਕੇ ਆ ਜਾਂਦੇ ਹੋ ਤੇ ਕਈ ਵਾਰ ਤੁਹਾਨੂੰ ਕੰਮ ਹੁੰਦਾ ਉੱਥੇ।